ਕੁਐਸਚਨ ਜਿੱਤ ਗਈ, ਇਹ ਹਾਰ ਗਈ। ਆਨਸਰ ਹੈ ਇਹ
ਸ਼ਾਹੀ ਪਨੀਰ।
तो पनीर ही है वो वो ਪਨੀਰ ਹੀ ਹੈ।
ਅੱਛਾ, ਚਲੋ ਮਿਸਟੇਕ ਹੋ ਗਈ। ਕਿਹੜਾ ਕੁਛ ਆ ਯਾਰ, ਮੈਨੂੰ ਆਉਂਦਾ ਹੀ ਨਹੀਂ, ਕੀ ਕਰ।
ਇੰਨਾ ਬੋਲ ਇੰਨਾ ਹਮ, ਜੇ ਗਲਤ ਹੋਇਆ ਤੇ ਇਹ ਕੁਐਸਚਨ ਪੰਜਾਹ ਪੰਜਾਹ ਹੈ ਭਰਾਵਾ, ਤੁਸੀਂ ਮੈਨੂੰ ਪਾਣੀ 'ਚ ਡੋਬੀ ਜਾਂਦੇ ਹੋ।
ਜੇ ਸਹੀ ਹੋਇਆ ਫੇਰ? ਠੀਕ ਆ ਭੈਣੇ।
ਹਾਂ,
ਅੱਛਾ ਜੀ, ਇਹ ਚੱਲ ਠੀਕ ਆ, ਸੌ ਰੁਪਏ ਤੇਰਾ, ਸੌ ਰੁਪਏ ਮੇਰਾ।
ਸੌ ਸੌ ਨਹੀਂ ਬਈ, ਜਿਹੜਾ ਜਿੱਤੇਗਾ ਉਹਦੇ ਵਾਸਤੇ ਦੋ ਸੌ ਰੁਪਏ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਆ ਜੀ।
ਸਾਰਿਆਂ ਦਾ ਸਵਾਗਤ ਹੈ ਜੀ ਸਾਡੇ ਵਲੌਗ 'ਚ ਜੀ। ਅਹ ਸਾਨੂੰ ਕੁਐਸਚਨ ਆਨਸਰ ਦਾ ਵਲੌਗ ਜਿਹੜਾ ਉਹ ਬੜਾ ਰਿਕੁਐਸਟਡ ਵਲੌਗ ਸੀਗਾ ਜੀ, ਅਸੀਂ ਵਲੌਗ ਲੈ ਕੇ ਆਈਏ ਤੇ ਫਾਈਨਲੀ ਇਹ ਰੈਡੀ ਨਹੀਂ ਸੀ ਹੋ ਰਹੇ ਇਸ ਚੀਜ਼ ਵਾਸਤੇ ਤੇ ਬੜੀ ਮੁਸ਼ਕਲ ਮੈਂ ਮਨਾਇਆ ਹੈ।
ਮੈਂ ਰੈਡੀ ਹੋਇਆ ਵੀ ਨਹੀਂ ਆ, ਦੇਖੋ ਐ ਕੱਚਾ ਕੱਚਾ ਪਾਇਆ, ਮੈਂ ਐਂ ਹੀ ਆ ਗਿਆ।
ਹਾਂ ਹਾਂ ਨਹੀਂ ਜੀ, ਆਹ ਸਾਡੀ ਜਿਹੜੀ ਕੁਐਸਚਨ ਆਨਸਰ ਦੀ ਜਿਹੜੀ ਵਲੌਗ ਹੋਣ ਵਾਲਾ ਹੈ ਜੀ, ਉਹ ਇਹ ਹੈ ਕਿ ਇਹ ਮੇਰੇ ਕੋਲ ਰੈਂਡਮਲੀ ਕੋਈ ਵੀ ਕੁਐਸਚਨਸ ਪੁੱਛਣਗੇ ਆ ਜਿਹੜੇ ਕਿ ਇਹਨਾਂ ਤੋਂ ਰਿਲੇਟਡ ਹੋਣਗੇ।
ਚਲੋ ਦੇਖਦੇ ਹਾਂ ਆਪਾਂ। ਤੇ
ਅਗਰ ਕਿਸੇ ਵੀ ਕੁਐਸਚਨ ਦਾ ਆਨਸਰ ਮੈਂ ਨਹੀਂ ਦੇ ਪਾਈ ਤੇ ਇਹ ਮੇਰਾ ਫੇਸ ਜਿਹੜਾ ਨੇ ਉਹ ਸਾਡੇ ਸਾਹਮਣੇ ਇੱਕ ਆ ਤੁਸੀਂ ਬਾਲਟੀ ਦੇਖ ਸਕਦੇ ਹੋ, ਪਾਣੀ ਦੀ ਬਾਲਟੀ ਹੈ, ਇਹਦੇ 'ਚ ਮੇਰਾ ਸਿ- ਸਿਰ ਜਿਹੜਾ ਇਹਨਾਂ ਨੇ ਡਿਪ ਕਰਨਾ ਹੈ। ਤੇ ਠੀਕ ਇਸੇ ਤਰੀਕੇ ਦੇ ਨਾਲ ਮੇਰੇ ਜਿਹੜੇ ਕੁਐਸਚਨ ਹੋਣਗੇ, ਅਗਰ ਇਹ ਨਹੀਂ ਆਨਸਰ ਦੇ ਪਾਏ, ਇਹਨਾਂ ਦਾ ਸਿਰ ਪੱਗ ਦੇ ਸਮੇਤ ਮੈਂ ਪਾਣੀ 'ਚ ਡਿਪ ਕਰਨਾ ਹੈ। ਫਾਈਨਲ ਰਾਊਂਡ ਦੇ ਵਿੱਚ ਅ, ਅਸੀਂ ਜਿਹੜੀ ਜੀ ਦੋ ਸੌ ਰੁਪਏ ਦੀ ਅਸੀਂ ਬੈਟ ਰੱਖੀ ਹੈ ਜੀ।
ਮੇਰੇ ਹੀ ਆ ਇਹ।
ਹਾਂ, ਦੋ ਸੌ ਦੀ ਅਸੀਂ ਬੈਟ ਰੱਖੀ ਹੈ ਜੀ। ਜਿਹੜਾ ਜਿੰਨੀ ਜ਼ਿਆਦਾ ਵਾਰੀ ਪਾਣੀ 'ਚ ਡਿਪ ਜਿਹਦਾ ਫੇਸ ਹੋ ਗਿਆ, ਉਹ ਇਹ ਗੇਮ ਹਾਰ ਜਾਊਗਾ। ਜਿੱਤੇ ਹੋਏ ਨੂੰ ਐਟ ਦੋ ਸੌ ਜਿਹੜੇ ਨੇ ਇਹ ਜੈਨੂਅਨ, ਐਕਚੁਅਲ 'ਚ ਅਸੀਂ ਪੰਜ ਸੌ ਦੀ ਬੈਟ ਲਗਾਣੀ ਸੀਗੀ, ਲੇਕਿਨ ਕੈਸ਼ ਸਾਡੇ ਕੋਲ ਘਰੇ ਹੈਗਾ ਨਹੀਂ ਸੀ, ਇਸ ਕਰਕੇ ਅਸੀਂ ਦੋ ਸੌ ਦੀ ਬੈਟ ਹੀ ਲਗਾ ਲਈ ਹੈ।
ਉਹ ਵੀ ਮੇਰੇ ਹੀ ਆ ਜੇ ਇਹ।
ਪਰ ਮੈਂ ਸੋਚਣ ਦੀ ਪੰਜ ਸੌ ਦੀ ਕਰ ਲਈਏ, ਕਿਉਂਕਿ ਅਗਲਾ ਵਲੌਗ ਜਿਹੜਾ ਹੈ ਨਾ ਉਹ ਸਾਡਾ ਆਏਗਾ ਜੀ, ਜਿਹੜੇ ਅਸੀਂ ਬੈਟ ਤੋਂ ਪੈਸੇ ਜਿੱਤੇ ਹੈ ਨਾ, ਉਹਨਾਂ ਨੂੰ ਅਸੀਂ ਕਿੱਥੇ ਯੂਜ਼ ਕਰਾਂਗੇ ਤੇ ਕਿੱਥੇ ਆਪਾਂ ਜਿੱਤਿਆ ਹੋਇਆ ਮੈਂਬਰ ਜਿਹੜਾ ਉਹ ਕਿਸ ਤਰੀਕੇ ਨਾਲ ਉਹਨੂੰ ਖਰਚ ਕਰੇਗਾ।
ਨਹੀਂ,
ਠੀਕ ਹੈ ਜੀ, ਇੱਦਾਂ ਕਰ ਲੈਂਦੇ ਹਾਂ ਆਪਾਂ, ਖਾਲੀ ਦੋ ਸੌ ਰੁਪਏ ਦਾ ਆਪਾਂ ਬੈਟ ਜਿਹੜੀ ਆ ਉਹ ਆਪਾਂ ਦੇਖ ਰਹੇ ਜਿੱਤ ਜਿੱਤ ਲੈਂਦੇ ਹਾਂ ਤੇ ਅਗਲਾ ਵਲੌਗ ਇਸ ਤੋਂ ਬਾਅਦ ਆਏਗਾ ਜੀ ਸਾਡਾ ਕਿ ਖਰੀਦੇ ਜਿੱਤੇ ਹੋਏ ਪੈਸਿਆਂ ਦੇ ਨਾਲ ਇਹਨਾਂ ਨੇ ਜਾਂ ਮੈਂ ਕੀ ਕੀਤਾ ਸੀ ਉਹਨਾਂ ਪੈਸਿਆਂ ਦੇ ਨਾਲ। ਤੇ ਅਸੀਂ ਹੁਣ ਆਪਣੀ ਜਿਹੜੀ ਕੁਐਸਚਨ ਆਨਸਰ ਵਾਲਾ ਜਿਹੜਾ ਵਲੌਗ ਉਹ ਅਸੀਂ ਸਟਾਰਟ ਕਰਨ ਲੱਗੇ ਹਾਂ। ਆਹ ਜਿਹੜੇ ਦੋ ਸੌ ਰੁਪਏ ਇਹਨਾਂ ਨੂੰ ਸੇਵ ਕਰਕੇ, ਸਿਕਿਉਰ ਕਰਕੇ ਆਪਾਂ ਇੱਥੇ ਰੱਖ ਦਿੰਦੇ ਹਾਂ, ਉੱਡਿਓ ਨਾ ਪੱਖਿਆਂ ਦੇ ਨਾਲ, ਠੀਕ ਹੈ? ਜਿਹੜਾ ਜਿੱਤੇਗਾ ਉਹਦੇ ਕੋਲ ਆਉਣੇ ਆ। ਤੇ ਚਲੋ ਜੀ, ਪਹਿਲੀ ਜਿਹੜੀ ਵਾਰੀ ਹੈ ਤੁਹਾਡੀ ਹੈ, ਫਿਰ ਤੋਂ ਇੱਕ ਕੁਐਸਚਨ ਪੁੱਛੋ।
ਹਾਂਜੀ,
ਦੇਖੋ, ਜੈਨੂਅਨ ਆਨਸਰ ਦੇਣਾ ਹੈ, ਇਹ ਨਹੀਂ ਕਿ ਇਹ ਨਹੀਂ ਕਿ ਦੂਸਰੇ ਪਾਰਟੀ ਨੂੰ ਬਾਲਟੀ ਸੁੱਟਣਾ ਤਾਂ ਕਰਕੇ ਬਈ ਜੈਨੂਅਨ ਆਨਸਰ, ਜੈਨੂਅਨ ਆਨਸਰ ਜੋ ਵੀ ਹੈ।
ਮੈਂ ਤਾਂ ਜੈਨੂਅਨ ਹੀ ਦੇਣਾ ਆ। ਨਾ ਨਾ ਨਾ, ਜੈਨੂਅਨ ਆ, ਜੈਨੂਅਨ ਦਊਂਗਾ ਮੈਂ।
ਪਹਿਲਾ ਕੁਐਸਚਨ ਤੁਹਾਡਾ।
ਅੱਛਾ, ਪਹਿਲਾ ਕੁਐਸਚਨ ਮੇਰਾ ਹੀ।
ਹੂੰ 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 ਮੈਂ ਤੁਹਾਡੇ ਲਾਗੇ ਬਾਲਟੀ ਕਰਦਾ।
ਮੇਰੇ ਲਾਗੇ ਬਾਲਟੀ ਕਰਦਾ।
ਕੁਐਸਚਨ ਪੁੱਛੋ।
ਅੱਛਾ, ਮੈਂ ਤੁਹਾਨੂੰ ਪੁੱਛਦਾ ਆ,
ਹਾਂ, ਪੁੱਛੋ।
ਕਿ ਜਦੋਂ ਅਸੀਂ ਪਹਿਲੀ ਵਾਰ ਮਿਲੇ ਸੀ, ਹੈਂ, ਠੀਕ ਆ, ਤੇ ਸਭ ਤੋਂ ਪਹਿਲਾਂ ਮੈਂ ਕਿਹੜੇ ਕਲਰ ਦੀ ਪੈਂਟ ਪਾਈ ਸੀ?
ਹਾਂ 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 ਹਮ ਆ ਜਦੋਂ ਅਸੀਂ ਪਹਿਲੀ ਵਾਰੀ ਮਿਲੇ ਸੀ, ਸਭ ਤੋਂ ਪਹਿਲਾਂ ਤੁਸੀਂ ਬਲੈਕ ਕਲਰ ਦੀ ਪੈਂਟ ਜੀਨਸ ਪਾਈ ਸੀਗੀ, ਵਾਈਟ ਕਲਰ ਦੀ ਸ਼ਰਟ ਪਾਈ ਸੀਗੀ ਔਰ ਬਲੈਕ ਐਂਡ ਵਾਈਟ ਕਲਰ ਦੇ ਮਿਕਸ ਜਿਹੇ ਸ਼ੂਜ਼ ਪਾਏ ਸੀਗੇ, ਤੇ ਜਿਹੜੀ ਤੁਸੀਂ ਪੱਗ ਵੀ ਬੰਨੀ ਸੀਗੀ, ਉਹ ਵੀ ਤੁਸੀਂ ਬਲੈਕ ਕਲਰ ਦੀ ਬੰਨੀ ਸੀਗੀ। ਤੇ ਆ ਬਸ ਇਸ ਤੋਂ ਜ਼ਿਆਦਾ ਨਹੀਂ ਦੱਸਣਾ ਕਿਉਂਕਿ ਉਹ ਸਾਡਾ ਅ, ਵਿਆਹ ਵਾਲਾ ਵਲੌਗ ਆਣਾ ਤਾਂ ਉਹਦੇ 'ਚ ਸਭ ਕੁਝ ਮਿਕਸ ਹੋ ਜਾਏਗਾ। ਤੇ ਇਹ ਸਭ ਕੁਝ ਤੁਸੀਂ ਪਾਇਆ ਸੀ, ਮੈਨੂੰ ਚੇਤਾ ਹੈ। ਜਿੱਤ ਗਈ ਯੇ, ਪਹਿਲੀ ਵਾਰੀ ਮੈਂ ਜਿੱਤੀ।
ਠੀਕ ਆ, ਠੀਕ ਆ, ਸਹੀ ਆ।
ਅਬ ਮੇਰਾ ਕੋਈ ਨਹੀਂ, ਇਹਦੇ ਵਿੱਚ ਹੀ ਹੈ।
ਇਹਦਾ ਦੂਸਰਾ ਕੁਐਸਚਨ ਹੋ ਗਿਆ ਹੁਣ। ਐਵੇਂ ਇਹਦੇ ਵਿੱਚ ਹੀ ਆ।
ਚਲ ਦੂਜਾ ਕੁਐਸਚਨ ਹੀ ਹੈ।
ਰਾਜਕੁਮਾਰ, ਰਾਜਕੁਮਾਰੀ, ਰਾਜਕੁਮਾਰੀ, ਰਾਜਕੁਮਾਰੀ ਤੇ ਦੂਸਰਾ ਹੈਗਾ ਆ, ਤੇ ਚੇਤਾ ਭੁੱਲ ਗਿਆ ਕੀ ਨਾਂ।
ਅੱਗੇ। ਹਾਂ, ਚੇਤਾ ਨਹੀਂ ਭੁੱਲਣਾ ਚਾਹੀਦਾ।
ਨਹੀਂ ਨਹੀਂ, ਉਹ ਦੂਸਰਾ ਨਾਂ ਚੇਤਾ ਭੁੱਲ ਗਿਆ ਤੁਹਾਡੇ ਡੈਡੀ ਜੀ ਦਾ।
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਰੁਕ ਜਾਓ, ਦੋ ਮਿੰਟ, ਦੋ ਮਿੰਟ, ਇੱਕ ਵਾਰ ਚੇਤਾ ਕਰ ਲੈਂਦਾ।
ਇੰਨਾ ਟਾਈਮ ਨਹੀਂ ਹੁੰਦਾ, ਇੰਨਾ ਟਾਈਮ ਨਹੀਂ ਹੁੰਦਾ, ਕੁਝ ਸੈਕਿੰਡ ਮਿਲਦੇ ਆ।
ਇਹ
ਅੱਗੇ ਤੋਂ ਮੈਂ ਸੈਕਿੰਡ ਲਗਾਣੇ ਫੋਨ ਦੇ ਵਿੱਚ।
ਅੱਛਾ
ਆ ਜਾਓ ਫਿਰ। ਪਹਿਲਾ ਕੁਐਸਚਨ,
ਯਾਰ,
ਮੈਂ ਇੱਕ ਕੁਐਸਚਨ ਜਿੱਤ ਗਈ ਆ, ਠੀਕ ਹੈ।
ਮੇਰਾ ਸਭ ਤੋਂ ਫੇਵਰੇਟ ਕਲਰ?
ਇਸ ਟੌਪਿਕ ਤੇ ਨਾ ਸਾਡੀ ਥੋੜੇ ਦਿਨ ਪਹਿਲੇ ਡਿਸਕਸ਼ਨ ਹੋਈ ਸੀਗੀ। ਅਹ ਜਿੱਥੋਂ ਤੱਕ ਮੈਨੂੰ ਲੱਗਦਾ ਤੁਹਾਡਾ ਸਭ ਤੋਂ ਫੇਵਰੇਟ ਕਲਰ ਜਿਹੜਾ ਹੈਗਾ ਉਹ ਬਲੈਕ ਹੈ, ਬਟ ਸਾਡੀ ਡਿਸਕਸ਼ਨ ਹੋਈ ਸੀ ਕੁਝ ਦਿਨ ਪਹਿਲੇ, ਤੁਸੀਂ ਕਿਹਾ ਸੀਗਾ ਕਿ ਮੈਨੂੰ ਸਾਰੇ ਹੀ ਕਲਰ ਪਸੰਦ ਹੈ ਕਿਉਂਕਿ ਮੇਰੇ ਕੋਲ ਸਾਰੇ ਕਲਰ ਦੇ ਕੱਪੜੇ ਨੇ। ਅਬ ਇਹਦੇ 'ਚ ਝੂਠ ਨਾ ਬੋਲਣਾ।
ਨਹੀਂ ਨਹੀਂ, ਝੂਠ ਨਹੀਂ ਬੋਲਦਾ। ਵੈਸੇ ਤਾਂ ਮੈਨੂੰ ਕੋਈ ਕਲਰ ਨਹੀਂ ਪਸੰਦ ਹੈਗਾ, ਜੋ ਮੇਰੇ ਫੇਸ ਤੇ ਜੱਚ ਜੇ ਉਹੀ ਆ।
ਹਾਂ, ਤਾਂ ਮੇਰਾ ਆਨਸਰ ਸਹੀ ਹੈ। ਦੋ ਕੁਐਸਚਨ ਜਿੱਤ ਗਈ ਮੈਂ, ਦੋ ਕੁਐਸਚਨ ਜਿੱਤ ਗਈ ਮੈਂ।
ਠੀਕ
ਲਿਆਓ ਮੇਰਾ question.
ਠੀਕ ਆ।
Now it's your turn. ਆ ਮੇਰਾ ਫੇਵਰੇਟ ਕਲਰ ਦੱਸੋ, ਮਤਲਬ most favourite most favourite colour ਮੇਰਾ ਕੀ ਹੈ?
ਰਾਣੀ ਕਲਰ।
ਇੱਕ ਹੀ ਆਪਸ਼ਨ ਹੈ,
ਆਹੋ, ਰਾਣੀ ਕਲਰ।
ਇੱਕ ਹੀ। ਨਹੀਂ, ਹਾਰ ਗਏ ਤੁਸੀਂ। ਆ ਜਾਓ ਨਾ, ਮੈਨੂੰ ਪਤਾ ਮੇਰਾ ਫੇਵਰੇਟ ਕਲਰ ਕਿਹੜਾ।
ਕਿਹੜਾ?
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਮੈਂ ਦੋ ਕੁਐਸਚਨ ਜਿੱਤ ਗਈ, ਇਹ ਹਾਰ ਗਈ। ਆਨਸਰ ਹੈ ਗ੍ਰੀਨ। ਮੇਰਾ ਫੇਵਰੇਟ ਕਲਰ ਗ੍ਰੀਨ ਹੈ। ਤੁਸੀਂ ਮੇਰੇ ਅਲਮਾਰੀ 'ਚ ਦੇਖ ਸਕਦੇ ਹੋ ਮੇਰੇ ਕੋਲ ਗ੍ਰੀਨ ਸੂਟ ਕਿੰਨੇ ਹੈ। ਠੀਕ ਹੈ, ਅਗਲਾ ਕੁਐਸਚਨ। ਠੰਡੇ ਠੰਡੇ ਪਾਣੀ 'ਚ ਮਜ਼ਾ ਆਇਆ।
ਚਲੋ ਇਹ ਦੱਸੋ ਕਿ ਮੇਰੇ ਤੋਂ ਕਿੰਨੀਆਂ ਪੱਗਾਂ ਪਈਆਂ ਆ ਇਸ ਟਾਈਮ?
ਆ ਤੁਹਾਡੇ ਕੋਲ ਇਸ ਟਾਈਮ ਲਗਭਗ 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 ਅਰਾਊਂਡ ਦੱਸਣਾ, ਐਗਜ਼ੈਕਟ ਫਿਗਰ ਨਹੀਂ ਦੱਸਣੀ ਕਿਉਂਕਿ ਐਗਜ਼ੈਕਟ ਫਿਗਰ ਤੁਹਾਨੂੰ ਵੀ ਨਹੀਂ ਪਤਾ ਹੈਗੀ।
ਪਤਾ ਮੈਨੂੰ ਮੇਰੀ ਕਿੰਨੀਆਂ ਪੱਗਾਂ।
ਤੁਹਾਨੂੰ ਐਗਜ਼ੈਕਟ ਫਿਗਰ ਪਤਾ ਹੈ, ਮੇਰੇ ਹਿਸਾਬ ਨਾਲ ਬਾਰਾਂ ਤੋਂ ਤੇਰਾਂ ਹੈ।
ਸਹੀ ਗੱਲ ਆ, ਬਾਰਾਂ ਪੱਗਾਂ।
ਕਹਿੰਦੀ ਆ ਬਾਰਾਂ ਤੋਂ ਤੇਰਾਂ ਹੈ ਨਾ, ਕਿਉਂਕਿ ਮੈਂ ਤੈਅ ਕਰਦੀ, ਮੈਨੂੰ ਤਾਂ ਕਰਕੇ ਪਤਾ।
ਹਾਂ
ਤਿੰਨ question, three question, three questions versus one question ਪੁੱਛੋ।
ਹਾਂ। ਅੱਛਾ, ਤੇ ਮੇਰੀ ਸਭ ਤੋਂ ਚਾਈਨੀਜ਼ ਡਿਸ਼?
ਕੀ ਚਾਈਨੀਜ਼ ਦੇ ਵਿੱਚ ਤੁਹਾਡੀ, ਚਾਈਨੀਜ਼ ਦੇ ਵਿੱਚ ਤੁਸੀਂ ਤੁਹਾਡੀ ਵੀ ਮੋਮੋਜ਼ ਹੀ ਹੈ। ਸਾਡੇ ਦੋਨਾਂ ਦੇ ਫੇਵਰੇਟ ਮੋਮੋਜ਼ ਹੈ।
ਗਲਤ, ਗਲਤ, ਗਲਤ।
ਨਾ, ਮੇਰੀ ਹੈ ਚੌਮਿਨ।
ਕੀ ਹੈ ਪਹਿਲੇ ਦੱਸੋ। ਤੁਸੀਂ ਖੁਦ ਬਦਲਿਆ ਹੋਣੇ।
ਨਾ, ਖੁਦ ਨਹੀਂ, ਮੈਨੂੰ ਮੋਮੋਸ ਤਾਂ ਹੁਣ ਪਸੰਦ ਆਉਣ ਲੱਗੇ ਆ, ਪਹਿਲਾਂ ਤਾਂ।
ਕਿੰਨੇ ਕੁਐਸਚਨ ਜਿੱਤੇ ਹੁਣ ਤੁਸੀਂ ਫਿਰ?
ਹਾਂ, ਹੁਣ ਫੇਰ ਮੇਰੀ ਵਾਰੀ।
ਪੁੱਛੋ।
ਅੱਛਾ
ਓਏ, ਪਾਣੀ ਦੀ ਕਿੱਦਾਂ ਲੱਗਦਾ। ਛੇਤੀ ਕਰੋ।
ਅੱਛਾ ਤੇ
ਠੰਡਾ ਠੰਡਾ ਪਾਣੀ।
ਇਹ
ਮੈਂ ਪੁੱਛਾਂ, ਪੰਜਾਬ 'ਚ ਮੇਰੀ ਫੇਵਰੇਟ ਜਗ੍ਹਾ ਕਿਹੜੀ ਆ?
ਹਾਂ, ਸ੍ਰੀ ਅੰਮ੍ਰਿਤਸਰ ਦਰਬਾਰ ਸਾਹਿਬ।
ਕਰੈਕਟ। ਤਾਂ ਮੈਂ ਤਿੰਨ ਵਾਰੀ ਜਿੱਤੀ ਹੂੰ ਲੇਕਿਨ।
ਤੇ ਮੇਰੀ ਫੇਵਰੇਟ ਸਬਜ਼ੀ?
ਫੇਵਰੇਟ ਸਬਜੀ, ਫੇਵਰੇਟ ਸਬਜੀ ਯਾਰ, ਫੇਵਰੇਟ ਸਬਜੀ ਪਨੀਰ।
ਨਾ,
ਕਿਹੜੀ ਹੈ ਫਿਰ? ਕਿਹੜੀ ਹੈ?
ਸ਼ਾਹੀ ਪਨੀਰ।
तो पनीर ही है वो वो पनीर ही है।
ਅੱਛਾ, ਚਲੋ ਮਿਸਟੇਕ ਹੋ ਗਈ।
ਮੈਂ ਮੈਂ ਨਹੀਂ ਪਾਣੀ ਚ ਇੱਕ ਵਾਰੀ ਗਈ ਹੂੰ। ਸ਼ਾਹੀ ਪਨੀਰ। ਚਲੋ ਦੱਸੋ, ਦਿੱਲੀ 'ਚ ਮੇਰੀ ਫੇਵਰੇਟ ਜਗ੍ਹਾ ਕਿਹੜੀ ਆ?
ਹੁੰਦਾ ਤੁਹਾਡੀ ਦਿੱਲੀ 'ਚ ਫੇਵਰੇਟ ਜਗ੍ਹਾ ਇਹ ਬੰਗ ਬੰਗਲਾ ਸਾਹਿਬ।
ਹੂੰ ਛੇਤੀ ਛੇਤੀ ਛੇਤੀ, ਕਾਊਂਟਿੰਗ ਕਰਿਆ ਕਰਨੀ ਹੁਣ ਮੈਂ, ਫਟਾਫਟ ਬੋਲੋ।
ਬੰਗਲਾ ਸਾਹਿਬ, ਬੰਗਲਾ ਸਾਹਿਬ।
ਨਹੀਂ।
ਉਹ
One two three four five six seven eight, ਗਲਤ ਕੁਐਸਚਨ, ਨਾਈਨ, ਦਸ।
ਤੁਹਾਡਾ ਘਰ ਹੀ ਆ।
ਹਾਰ ਗਏ। ਆ ਜਾਓ, ਆਓ ਜਰਾ ਤੁਸੀਂ। ਕੋਰਟ, ਜਿੱਥੇ ਮੈਂ ਪ੍ਰੈਕਟਿਸ ਕਰਦੀ ਹਾਂ, ਉਹ ਮੇਰੀ ਦਿੱਲੀ 'ਚ ਮੇਰੀ ਸਭ ਤੋਂ ਫੇਵਰੇਟ ਜਗ੍ਹਾ ਹੈ।
ਅੱਛਾ ਜੀ, ਕਿਹੜਾ ਕੁਛ ਆ ਯਾਰ, ਮੈਨੂੰ ਆਉਂਦਾ ਹੀ ਨਹੀਂ, ਕੀ ਕਰ।
ਹਮ, ਇੰਨਾ ਬੋਲ, ਇੰਨਾ ਬੋਲ।
ਇਹ
ਓ ਮਾਈ ਗॉड। ਸਾਡੇ ਵਿਆਹ ਤੋਂ ਬਾਅਦ ਪਹਿਲੀ ਵਾਰ ਅਸੀਂ ਘਰੋਂ ਬਾਹਰ ਜਦੋਂ ਨਿਕਲੇ ਸੀ, ਕਿੱਥੇ ਗਏ ਸੀ?
ਗੁਰਦੁਆਰਾ ਸਾਹਿਬ। ਪਹਿਲੀ ਵਾਰ ਨਿਕਲੇ ਸਾਹਮਣੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਏ ਸੀ। ਹਾਂ।
ਠੀਕ ਹੈ, ਚਲੋ ਅਗਲਾ ਕੁਐਸਚਨ।
ਅੱਛਾ ਜੀ, ਅਸੀਂ ਵਿਆਹ ਤੋਂ ਬਾਅਦ ਦੂਜੀ ਵਾਰ ਕਿੱਥੇ ਗਏ ਸੀ?
ਅਸੀਂ ਵਿਆਹ ਤੋਂ ਬਾਅਦ ਦੂਸਰੀ ਵਾਰੀ ਅਸੀਂ ਗਏ ਸੀਗੇ ਅਹ, ਜਿੱਥੇ ਅਹ, ਡੇਰਾ ਬਾਬਾ ਨਾਨਕ ਜਾਈਦਾ ਹੈ ਨਾ, ਤੇ ਉਸ ਤੋਂ ਪਹਿਲੇ ਉਹ ਜਿਹੜਾ ਲੰਗਰ ਲੱਗਦਾ ਇੱਕ ਤਰੀਕ।
ਹਾਂ, ਰਾਈਟ,
ਹਮ ਚੇਤਾ ਹੈ ਮੈਨੂੰ।
ਠੀਕ ਆ ਜੀ।
ਹਮ, ਸਾਰੇ ਪਹਿਲੀ ਵਾਰੀ ਆਉਂਦੇ ਆ।
ਹਾਂ, ਇੱਥੇ ਪਹਿਲੀ ਵਾਰ ਆਏ ਸੀਗੇ।
ਠੀਕ ਹੈ।
ਤੇ ਕਿੰਨੀ ਤਰੀਕ ਨੂੰ ਸਾਡੇ ਉਹ ਬਰਫ਼ ਦੇ ਗੋਲੇ ਪਏ ਸੀ?
ਅਹ ਕਿੰਨ
ਬਰਫ਼ ਪਈ ਬਹੁਤ ਭਿਆਨਕ ਤਰ੍ਹਾਂ ਦੀ, ਸਾਰੇ ਪਾਸੇ ਚਿੱਟਾ ਚਿੱਟਾ ਹੋ ਗਿਆ ਸੀ।
ਕਿੰਨੀ ਤਰੀਕ ਨੂੰ ਪਏ ਸੀਗੇ?
ਹਾਂ,
ਉਹ ਮਾਰਚ ਨੂੰ ਪਏ ਸੀਗੇ, ਤਿੰਨ ਚਾਰ ਮਾਰਚ ਨੂੰ ਪਏ ਸੀਗੇ। ਐਗਜ਼ੈਕਟ ਤਰੀਕ ਨਹੀਂ ਮੈਨੂੰ ਪਤਾ।
ਐਗਜ਼ੈਕਟ ਤਰੀਕ ਮੈਂ ਦੱਸਦਾ, ਦੋ ਤਰੀਕ ਨੂੰ।
ਚਲੋ, ਯਾਰ, ਹੁਣ ਤੱਕ ਕਿੰਨੀ ਵਾਰ ਜਿੱਤ ਗਏ ਆ?
ਤੇ ਤੁਹਾਡੀ ਵਾਰੀ ਆ। ਪਤਾ ਵੈਸੇ ਮੈਨੂੰ ਵੀ ਨਹੀਂ ਸੀਗਾ।
ਛੇ ਗੱਲ ਚੀਟਿੰਗ ਨਹੀਂ ਕਰਨੀ ਹੈਗੀ।
ਨਹੀਂ ਨਹੀਂ, ਦੋ ਤਰੀਕ ਨੂੰ, ਦੋ ਤਰੀਕ ਨੂੰ, ਦੋ ਤਰੀਕ ਨੂੰ ਪਏ ਸੀ।
ਚੀਟਿੰਗ ਕੀਤੀ ਤੁਸੀਂ ਮੇਰੇ ਨਾਲ। ਦੋ ਤਰੀਕ ਨੂੰ ਤੇ ਤਿੰਨ ਤਰੀਕ ਨੂੰ ਡੇਰਾ ਬਾਬਾ ਨਾਨਕ ਗਏ ਸੀਗੇ।
ਇੱਕ ਤਰੀਕ ਨੂੰ ਲੰਗਰ ਸੀ।
ਹੂੰ
ਠੀਕ ਆ, ਲੰਗਰ ਤੋਂ ਅਗਲੇ ਦਿਨ ਪਏ ਸੀ।
ਹੂੰ ਅਸੀਂ YouTube ਤੇ ਪਹਿਲਾ ਵਲੌਗ ਕਦੋਂ ਪਾਇਆ ਸੀਗਾ?
YouTube ਤੇ ਪਹਿਲਾ ਵਲੋਗ, YouTube ਤੇ I think ਪਹਿਲਾ ਵਲੋਗ ਤੁਸੀਂ ਨਹੀਂ, ਮੈਂ ਪਾਇਆ ਸੀਗਾ ਜੀ, ਉਹ ਸਾਡਾ ਰੋਕਾ ਸੈਰਾਮਨੀ ਦਾ।
ਹਾਂ, ਅਸੀਂ ਕਿਹਾ ਮੈਂ, ਅਸੀਂ ਅਸੀਂ YouTube ਤੇ ਪਹਿਲਾ ਵਲੌਗ ਕਦੋਂ ਪਾਇਆ ਸੀ?
ਅਸੀਂ
ਤਰੀਕ ਜਾਂ ਮਹੀਨਾ ਦੱਸੋ ਮੈਨੂੰ ਫਟਾਫਟ।
ਅਸੀਂ ਪਹਿਲਾ ਵਲੋਗ ਪਾਇਆ ਸੀਗਾ ਜਦੋਂ ਸਭ ਤੋਂ ਪਹਿਲਾਂ ਅਸੀਂ ਗਏ ਸੀਗੇ ਰਿਸ਼ੀਕੇਸ਼।
ਟਿਕ ਟਿਕ ਵਨ। ਗਲਤ ਆਨਸਰ, ਗਲਤ ਆਨਸਰ, ਗਲਤ ਆਨਸਰ। ਪਹਿਲਾਂ ਤਾਂ ਪਾਣੀ 'ਚ ਮੂੰਹ ਡੋਬੋ। ਸਹੀ ਆਨਸਰ ਇਹ ਹੈ ਕਿ ਜਦੋਂ ਬੱਬੇ ਭਾਈ ਦਾ ਵਿਆਹ ਸੀ ਨਾ, ਅਪ੍ਰੈਲ ਦੇ ਮਹੀਨੇ 'ਚ ਅਪ੍ਰੈਲ ਦਾ ਵਿਆਹ ਸੀ, ਉਦੋਂ ਅਸੀਂ ਫਸਟ ਵਲੌਗ ਪਾਇਆ ਸੀਗਾ ਆਪਣਾ।
ਹਾਂ ਹਾਂ।
ਠੀਕ ਹੈ।
ਤੇ ਇਹ ਸਭ ਤੋਂ ਪਹਿਲਾਂ ਦਰਬਾਰ ਸਾਹਿਬ ਕਿਹੜੇ ਮਹੀਨੇ ਗਏ ਸੀ?
ਸਭ ਤੋਂ ਪਹਿਲੇ ਦਰਬਾਰ ਸਾਹਿਬ ਕਿਹੜੇ ਮਹੀਨੇ ਗਏ ਸੀ? ਉਹ ਤਾਂ ਆਪਾਂ ਸਾਵਣ ਦੇ ਮਹੀਨੇ 'ਚ ਗਏ ਸੀਗੇ।
ਕਿਹੜਾ ਮਹੀਨਾ?
ਗਰਮੀਆਂ 'ਚ, ਗਰਮੀਆਂ 'ਚ ਗਏ ਸੀਗੇ ਆਪਾਂ।
ਕਿਹੜਾ ਮਹੀਨਾ?
ਮਹੀਨਾ ਗਏ ਸੀਗੇ ਆਪਾਂ, ਇੱਕ ਮਿੰਟ, ਆਪਾਂ ਗਏ ਸੀਗੇ ਜੁਲਾਈ ਦੇ ਮਹੀਨੇ 'ਚ।
ਹਾਂ।
ਜੁਲਾਈ ਦੇ ਮਹੀਨੇ 'ਚ ਗਏ ਸੀ।
ਕਿੰਨੀ ਤਰੀਕ?
ਤਰੀਕ ਨਹੀਂ ਪਤਾ ਮੈਨੂੰ।
ਗਿਆਰਾਂ
ਹਮ, ਤੁਹਾਨੂੰ ਬੜਾ ਪਤਾ। ਗਿਆਰਾਂ ਹੈ, ਤੁੱਕੇ ਮਾਰੀ ਜਾਂਦੇ ਹੋ, ਬਾਅਦ 'ਚ ਮੈਨੂੰ ਪਾਣੀ 'ਚ ਡੁਬੋ ਕੇ ਬਾਅਦ 'ਚ ਕਹੋਗੇ।
ਗਿਆਰਾਂ ਗਿਆਰਾਂ ਫੋਟੋਆਂ ਦੇਖ ਲਿਓ।
ਹਮ, ਜੇ ਗਲਤ ਹੋਇਆ ਤੇ ਇਹ ਕੁਐਸਚਨ ਫਿਫਟੀ ਫਿਫਟੀ ਹੈ ਭਰਾਵਾ, ਤੁਸੀਂ ਮੈਨੂੰ ਪਾਣੀ 'ਚ ਡੋਬੀ ਜਾਂਦੇ ਹੋ।
ਜੇ ਸਹੀ ਹੋਇਆ ਫੇਰ। ਹਾਂ, ਠੀਕ ਆ ਭੈਣੇ।
ਹਾਂ ਹਾਂ
ਹਾਂ, ਤੁਸੀਂ ਪੁੱਛੋ।
ਅਸੀਂ ਸਭ ਤੋਂ ਪਹਿਲਾਂ, ਸਭ ਤੋਂ ਪਹਿਲਾਂ, ਓ ਮਾਈ ਗੋਡ। ਚਲੋ ਠੀਕ ਹੈ, ਇਹ ਦੱਸੋ ਕਿ ਮੇਰੇ ਇਹ ਸਪੈਕਸ ਨੇ, ਇਹਦੇ ਨਾਲ ਦੇ ਜਿਹੜੇ ਮੇਰੇ ਦੂਸਰੇ ਸਪੈਕਸ ਨੇ, ਮੇਰੇ ਕੋਲ ਦੋ ਪੇਅਰ ਨੇ, ਦੂਸਰੇ ਜਿਹੜੇ ਸਪੈਕਸ ਨੇ ਉਹ ਕਿਹੜੇ ਕਲਰ ਦੇ ਨੇ? ਟਿਕ ਟਿਕ ਵਨ, ਟਿਕ ਟਿਕ ਟੂ।
ਗ੍ਰੀਨ ਗ੍ਰੀਨ
ਗਲਤ ਆਨਸਰ। ਆ ਜਾਓ ਜਲਦੀ। ਗਲਤ ਆਨਸਰ ਹੈ, ਗ੍ਰੀਨ ਕਲਰ ਦੇ ਨਹੀਂ ਹੈ।
ਗ੍ਰੀਨ ਜੇ ਕਲਰ ਦੇ ਆ, ਲਾਈਟ ਗ੍ਰੀਨ ਜੇ ਆ।
ਪਹਿਲਾਂ ਮੂੰਹ ਡੋਬੋ ਜਲਦੀ। ਲਾਈਟ ਗ੍ਰੀਨ ਨਹੀਂ ਹੈ, ਉਹ ਵੀ ਇਸ ਤਰ੍ਹਾਂ ਦੀ ਬਿਲਕੁਲ ਲਾਈਟ ਕਲਰ ਹੈ ਉਹਨਾਂ ਦਾ, ਕੋਈ ਗ੍ਰੀਨ ਗਰੂਨ ਕਲਰ ਨਹੀਂ ਹੈ ਉਹ।
ਹਾਂ, ਤਾਂ ਫਿਰ ਮੈਂ ਐਵੇਂ ਚੇਂਜ ਆ।
ਮੂੰਹ ਡੋਬੋ, ਚਲੋ ਚੰਗੀ ਤਰ੍ਹਾਂ ਡੋਬੋ ਨਾ, ਮੈਂ ਵਿੱਚ ਆਈ ਜਾਂਦੀ। ਚਲੋ ਡੁਬਕੀ ਮਾਰੋ ਚੰਗੀ ਤਰ੍ਹਾਂ। ਚਲੋ ਫਟਾਫਟ।
ਸਾਡੇ ਸਾਡੇ ਘਰ ਦੀਆਂ ਕਿੰਨੀਆਂ ਸੀੜੀਆਂ, ਪੌੜੀਆਂ?
ਹੂੰ I think ਸਤਾਰਾਂ,
ਸਹੀ ਆ, ਸਤਾਰਾਂ ਹੀ ਆ।
ਕਿਉਂਕਿ ਸਭ ਦੇ ਸਤਾਰਾਂ ਹੀ ਹੁੰਦੀਆਂ। ਚਲੋ ਇਸ ਤੋਂ ਰਿਲੇਟਡ ਅਗਲਾ ਕੁਐਸਚਨ ਹੈ ਕਿ ਅਸੀਂ ਜਿਹੜਾ ਦਿੱਲੀ 'ਚ ਨਵਾਂ ਘਰ ਬਾਏ ਕੀਤਾ ਸੀਗਾ, ਉਹ ਕਿਹੜੇ ਮਹੀਨੇ 'ਚ ਬਾਏ ਕੀਤਾ ਸੀ? ਸ਼ਿਫਟਿੰਗ ਨਹੀਂ, ਖਰੀਦਿਆ ਕਿਹੜੇ ਮਹੀਨੇ 'ਚ ਸੀ?
ਅਸੀਂ ਸ਼ਿਫਟਿੰਗ ਅਸੀਂ ਕੀਤਾ ਸੀਗਾ ਮੈਨੂੰ ਲੱਗਦਾ ਜਨਵਰੀ 'ਚ,
ਅਸੀਂ ਕਿੰਨੇ ਅਸੀਂ ਕਿੰਨੇ
ਜਨਵਰੀ 'ਚ ਹੀ ਕੀਤੇ ਸੀ।
ਲੱਗਦਾ ਲੁਗਦਾ ਕੁਛ ਨਹੀਂ। ਆ ਜਾਓ ਪਹਿਲੇ, ਆ ਜਾਓ, ਆ ਜਾਓ, ਆ ਜਾਓ।
ਉਹ ਮੈਨੂੰ ਕੀ ਪਤਾ ਹੁਣ, ਦੱਸ, ਤੁਹਾਡਾ ਘਰ ਆ, ਤੁਹਾਨੂੰ ਪਤਾ ਹੋਊਗਾ ਕਦੋਂ ਖਰੀਦਿਆ।
ਲੱਖ ਕੁਐਸਚਨ ਮੈਂ ਪੁੱਛਿਆ, ਤੁਹਾਨੂੰ ਪਤਾ ਹੋਣਾ ਚਾਹੀਦਾ।
ਹੱਦ ਹੋ ਗਈ। ਉਹ ਮੈਨੂੰ ਥੋੜੀ ਪਤਾ ਨਾ, ਘਰ ਇਹਨਾਂ ਦਾ ਹੈ, ਤੁਹਾਡਾ ਘਰ ਆ, ਤੁਹਾਨੂੰ ਪਤਾ ਹੋਣਾ ਚਾਹੀਦਾ, ਮੈਨੂੰ ਥੋੜੀ ਪਤਾ।
ਚਲੋ
ਹੱਦ ਹੋ ਗਈ ਯਾਰ, ਘਰ ਤੁਸੀਂ ਲਿਆ, ਇਹ ਇਹ ਚ ਤੁਸੀਂ ਘਰ ਲਿਆ, ਕਦੋਂ ਲਿਆ, ਕਦੋਂ ਖਰੀਦਿਆ, ਤਾਂ ਮੈਨੂੰ ਕਦੇ ਪਤਾ ਹੋਣਾ ਚਾਹੀਦਾ।
ਸਿਰ ਡੋਬ ਲਓ। ਚਲੋ, ਇਹ ਕੋਈ ਮਤਲਬ ਨਹੀਂ ਹੈ, ਇਹ ਕੋਈ ਪਤਾ ਹੋਣਾ ਚਾਹੀਦਾ।
ਰਹਿਣਾ ਤੁਸੀਂ ਤੁਹਾਡੇ ਘਰਦਿਆਂ ਨੂੰ।
ਇਹ
ਇਹ ਇਹਦੇ ਵਿੱਚ ਕੋਈ ਦੋਹਰਾਏ ਨਹੀਂ ਉਹ ਮੈਂ ਇਹਦੇ ਵਿੱਚ ਸਿਰ ਦਬਾਉਂਗਾ।
ਇਹ ਇਹਦੇ ਵਿੱਚ ਕੀ ਆ?
ਕੁਐਸਚਨ ਆ ਰਹੇ ਹੋ ਤੁਸੀਂ।
ਹਾਰੇ ਹੋ, ਮੈਨੂੰ ਪਤਾ ਕਦੋਂ ਹੋਏ।
ਚਲੋ ਅਗਲਾ ਕੁਐਸਚਨ ਪੁੱਛੋ ਫਿਰ।
ਅੱਛਾ, ਤੁਸੀਂ ਦੱਸੋ ਹੁਣ, ਅਸੀਂ ਇਹ ਕਦੋਂ ਘਰ ਬਣਾਇਆ ਸੀਗਾ, ਕਿਹੜੇ ਸੰਨ 'ਚ ਬਣਾਇਆ ਸੀ?
ਦੋ ਹਜ਼ਾਰ ਵੀਹ ਚ।
ਗਲਤ।
ਗਲਤ ਐਵੇਂ ਤੁਸੀਂ ਕਿਹਾ ਸੀ ਕਰੋਨਾ ਚ ਆਏ ਅਸੀਂ।
ਕਰੋਨਾ 'ਚ ਆਏ ਅਸੀਂ?
ਹਾਂ।
ਠੀਕ ਆ, ਸਹੀ ਆ। ਤੁਸੀਂ ਵੀ ਮੈਨੂੰ ਇਦਾਂ ਪੁੱਛਿਆ।
ਚਲੋ ਅਗਲਾ ਕੁਐਸਚਨ ਦੱਸੋ, ਮੇਰੀ ਹਾਈਟ ਕਿੰਨੀ ਹੈ?
ਤੁਹਾਡੀ ਹੈਗੀ ਆ ਪੰਜ ਅੱਠ। ਨੌ ਨੌ ਆ, ਨੌ ਆ, ਨੌ
ਪਹਿਲੇ ਡੁੱਬੋ ਜਲਦੀ, ਪਹਿਲੇ ਜਲਦੀ ਡੁੱਬੋ। ਤੁਸੀਂ ਕਿਹੜਾ ਡੁੱਬੋ? ਸਾਲ ਸਵਾ ਸਾਲ ਹੋ ਗਿਆ ਯਾਰ, ਉਹਨੇ ਮੇਰੀ ਹਾਈਟ ਨਹੀਂ ਪਤਾ। ਪੰਜ ਸੱਤ ਹੈ ਮੇਰੀ।
ਤਾਂ ਪੰਜ ਛੇ ਮੇਰੀ ਹੋਣੀ ਆ।
ਹੋਣੀ ਨਹੀਂ। ਅਗਲਾ ਕੁਐਸਚਨ ਇਸੇ ਤੋਂ ਹੀ ਹੈ। ਅਗਲਾ ਕੁਐਸਚਨ ਇਹ ਹੈ, ਮੇਰਾ ਵਜ਼ਨ ਕਿੰਨਾ ਹੈ? ਮੇਰਾ ਵਜ਼ਨ ਕਿੰਨਾ
ਇਹ ਪੈਂਹਠ ਤੱਕ, ਪੈਂਹਠ ਤੋਂ
ਹਾਂ? ਜੇ ਮੈਂ ਸੱਚ ਦੱਸ ਜੇ ਮੈਂ ਸੱਚ ਦੱਸਾਂ ਤੇ ਰਿਵੀਲ ਹੋ ਜਾਣਾ।
ਸੱਠ ਤੋਂ ਪੈਂਹਠ, ਸੱਠ ਤੋਂ ਪੈਂਹਠ ਦੇ ਵਿੱਚ।
ਪਰ ਤੁਸੀਂ ਗਲਤ ਹੋ, ਗਲਤ ਹੈ।
ਸੱਤਰ ਹੋਣਾ ਹੈ ਫਿਰ ਬਸ, ਸੱਠ ਤੋਂ ਸੱਤਰ ਦੇ ਵਿੱਚ ਆ।
ਇਹ ਆਪਸ਼ਨ ਨਹੀਂ ਹੁੰਦੀ, ਇੱਕ ਫਿਗਰ ਦੇਣੀ ਹੁੰਦੀ ਹੈ।
ਉਹ ਮੈਨੂੰ ਵੀ ਪਤਾ ਹੁਣ।
ਪਤਾ ਹੀ ਨਹੀਂ ਨਾ, ਇਹੀ ਤੇ ਗੱਲ ਹੈ ਸਾਰੀ। ਕੰਪੈਟੀਬਿਲਿਟੀ ਕੰਪੈਟੀਬਿਲਿਟੀ ਟੈਸਟ ਇਹੀ ਤੇ ਹੈਗੀ ਹੈ।
ਤੁਹਾਨੂੰ ਪਤਾ, ਤੁਹਾਨੂੰ ਪਤਾ, ਤੁਹਾਨੂੰ ਕਲੀਅਰ ਪਤਾ ਕਿੰਨਾ?
ਹਾਂ, ਸੱਤਰ ਹੈ ਤੁਹਾਡਾ।
ਮੇਰਾ ਨਹੀਂ, ਆਪਣਾ ਦੱਸੋ।
ਮੇਰਾ ਕਲੀਅਰ ਪਤਾ ਮੈਨੂੰ, ਵੀਡੀਓ 'ਚ ਰਿਵੀਲ ਹੋ ਜਾਣਾ ਪਰ।
ਕੋਈ ਪਤਾ ਨਹੀਂ। ਲੈ।
ਚਲੋ ਅਗਲਾ ਕੁਐਸਚਨ ਪੁੱਛੋ ਜਲਦੀ।
ਅੱਛਾ,
ਦੇਖ ਲਓ, ਮੈਂ ਜਿੱਤਣ ਦੀ ਕਗਾਰ ਤੇ ਹੂੰ। ਮੇਰਾ ਮੂੰਹ ਸੁੱਕਾ ਪਿਆ ਬਿਲਕੁਲ, ਦੇਖ ਸਕਦੇ ਹੋ ਤੁਸੀਂ।
ਤੇ ਹੋਰ?
ਹੈਂ?
ਹੂੰ
ਚਲੋ ਮੈਨੂੰ ਇਹ ਦੱਸੋ, ਮੈਨੂੰ ਸਪੈਕਸ ਕਿੰਨੇ ਨੰਬਰ ਦੇ ਲੱਗੇ ਆ? ਮੈਨੂੰ ਸਪੈਕਸ ਕਿੰਨੇ ਨੰਬਰ ਦੇ ਲੱਗੇ ਆ?
ਸਪੈਕਸ ਲੱਗੇ ਆ ਤੁਹਾਨੂੰ ਇਹ ਜ਼ੀਰੋ ਪੁਆਇੰਟ ਪਤਾ ਨਹੀਂ ਦੀ ਕੁਛ ਆ ਪੰਜ ਦੇ।
ਪਤਾ ਹੈ ਜ਼ੀਰੋ ਪੁਆਇੰਟ ਪੰਜ ਕਿੰਨਾ ਹੁੰਦਾ ਹੈ?
ਕਿੰਨਾ ਹੋਣਾ ਮੈਨੂੰ ਕੀ ਪਤਾ, ਮੈਨੂੰ ਕਿਹੜਾ ਐਨਕਾਂ ਲੱਗੀਆਂ ਆ।
ਆ ਜਾਓ, ਆ ਜਾਓ ਜਲਦੀ। ਜ਼ਿਆਦਾਤਰ ਤੁਸੀਂ ਇਹ ਮੇਰਾ ਗੋਡਾ ਆਈ ਜਾਂਦਾ, ਤੁਸੀਂ ਭਿੱਜਣ ਤਾਂ ਦੇ ਨੀ ਚੰਗੀ ਤਰ੍ਹਾਂ। ਮੇਰਾ ਮੂੰਹ ਸੁੱਕਾ ਪਿਆ, ਮੈਂ ਇੱਕ ਵੀ ਕੁਐਸਚਨ ਨਹੀਂ ਹਾਰਾਂ ਦੀ। ਜ਼ਿਆਦਾ ਤੁਹਾਡੇ ਕੁਐਸਚਨ ਚੰਗੇ ਨਹੀਂ ਹੈਗੇ। ਮੈਂ ਤੇ ਐ ਇਧਰ ਆਟਾ ਲੈਣ ਵਾਸਤੇ ਬੈਠੀ ਇਸ ਤਰ੍ਹਾਂ। ਅਲਟੀਮੇਟਲੀ ਦੋ ਸੌ ਰੁਪਏ ਮੈਂ ਜਿੱਤੀ ਹੂੰ ਫਿਰ ਇਹ ਵਾਲਾ।
ਨਹੀਂ,
ਹੂੰ ਮੇਰੇ ਕੋਲ ਟੋਟਲ ਸੂਟ ਕਿੰਨੇ ਆ?
ਅਣਗਿਣਤ ਆ।
ਠੀਕ ਹੈ। ਅੱਛਾ ਚਲੋ, ਇੱਕ ਤਾਂ ਮੋਸਟ ਇੰਪੋਰਟੈਂਟ ਕੁਐਸਚਨ ਹੈ, ਮੇਰੇ ਕੋਲ ਜਿੰਨੇ ਵੀ ਸੂਟ ਹੈਗੇ ਨੇ ਉਹਨਾਂ 'ਚ ਮੇਰਾ ਫੇਵਰੇਟ ਸੂਟ ਕਿਹੜਾ, ਜਿਹੜਾ ਮੈਂ ਬਾਰ-ਬਾਰ ਲਗਾਤਾਰ ਰਿਪੀਟ ਕਰਦੀ ਹਾਂ?
ਪਰਪਲ, Purple colour.
ਹੈਂ? Purple ਵੀ ਔਰ ਗ੍ਰੀਨ ਵੀ, ਦੋਨੋਂ ਕੁਐਸਚਨ ਦੋਨੋਂ ਨੇ ਮੇਰੇ ਫੇਵਰੇਟ। ਹਾਂਜੀ ਜੀ, ਤੇ ਫਾਈਨਲੀ ਸਾਡੇ ਜਿਹੜੇ ਕੁਐਸਚਨ ਆਨਸਰ ਦਾ ਵਲੌਗ ਹੈਗਾ ਵਾ, ਉਹਦਾ ਤੁਸੀਂ ਕਲੀਅਰਲੀ ਵਿਨਰ ਦੇਖ ਸਕਦੇ ਹੋ ਕਿ ਮੇਰਾ ਮੂੰਹ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਸੁੱਕਾ ਹੋਇਆ ਹੈ।
ਨਹੀਂ ਆ
ਮੈਂ ਜ਼ਿਆਦਾ ਜ਼ਿਆਦਾ ਵਾਰੀ ਪਾਣੀ 'ਚ ਜਿਹੜਾ ਹੈ ਮੈਨੂੰ ਨਹੀਂ ਡਿਪ ਕੀਤਾ ਗਿਆ, ਤੇ ਇਹਨਾਂ ਦਾ ਮੂੰਹ ਦੇਖ ਸਕਦੇ ਹੋ ਤੁਸੀਂ ਗਿੱਲਾ ਹੈ। ਕਿੰਨੇ ਜ਼ਿਆਦਾ ਕੁਐਸਚਨ ਜਿਹੜੇ ਨੇ ਉਹ ਸਹੀ ਗੈਸ ਨਹੀਂ ਕਰ ਪਾਏ, ਜਿਹਦੇ ਕਰਕੇ ਕਿ ਇਹ ਵਲੌਗ ਜਿਹੜਾ
ਤੇ ਮੈਨੂੰ ਆ ਯਕਦਮ ਚੇਤੇ ਵੀ ਨਹੀਂ ਆਏ। ਯਕਦਮ ਜਿਹੜਾ ਬਲੌਗ ਹੈ, ਜਿਹੜਾ ਜਿੱਤਿਆ ਉਹ ਮੈਂ ਹੀ ਜਿੱਤਿਆ ਆ, ਕਿਉਂਕਿ ਮੈਨੂੰ ਕੁਐਸਚਨ ਆਨਸਰ ਘੱਟ ਹੀ ਆਉਂਦੇ ਸੀਗੇ, ਇਹਨੂੰ ਜ਼ਿਆਦਾ ਆਉਂਦੇ ਸੀਗੇ, ਮੈਨੂੰ ਆਉਂਦੇ ਨਹੀਂ ਸੀਗੇ।
ਹੁਣ
ਇਸ ਕਰਕੇ ਨਾ ਇਸ ਲਈ ਵਿਨਰ ਮੈਂ ਆ।
ਐਕਸ਼ਨ ਬਹੁਤ ਸਾਰੇ ਜਿੱਤੇ ਹੋ ਤੇ ਜੈਨੂਅਨ ਵਿਨਰ ਮੈਂ ਹੂੰ। ਤੇ ਲੋ ਮੈਨੂੰ ਆ ਦੋ ਸੌ ਰੁਪਏ ਦਾ ਇਨਾਮ ਦਿਓ ਫਾਈਨਲੀ। ਜਿਹੜੇ ਦੋਸਤ
Thank you so ਮਚ ਜੀ। ਇਹਨਾਂ ਨੇ ਮੈਨੂੰ ਦੋ ਸੌ ਰੁਪਈਏ ਦਾ, ਇਹਨਾਂ ਨੇ ਦੱਸ ਹੀ ਦਿੱਤਾ ਕਿ ਵਿਨਰ ਮੈਂ ਹਾਂ, ਆਪਣੇ ਆਪ ਦੋ ਸੌ ਰੁਪਈਆ ਫੜਾਤਾ ਤੁਹਾਡੇ ਸਾਹਮਣੇ, ਤੇ ਇਹਦਾ ਵਿਨਰ ਮੈਂ ਆ। Thank you so much ਜੀ।
ਦਓ ਜਲਦੀ, ਮੈਂ ਜਿੱਤੀ ਹੂੰ, ਜਲਦੀ ਦਿਓ।
ਕਾਹਦੀ ਖੁਸ਼ੀ 'ਚ? ਅੱਛਾ ਜੀ, ਇਹ ਚੱਲ ਠੀਕ ਹੈ, ਸੌ ਰੁਪਈਆ ਤੇਰਾ, ਸੌ ਰੁਪਈਆ ਮੇਰਾ।
ਸੌ ਸੌ ਨਹੀਂ ਬਈ, ਜਿਹੜਾ ਜਿੱਤੇਗਾ ਉਹਦੇ ਵਾਸਤੇ ਦੋ ਸੌ ਰੁਪਇਆ ਸੀਗਾ। ਦੋ ਮੈਂ ਜਿੱਤੀ ਹੂੰ।
ਜਿੱਤਿਆ ਤਾਂ ਮੈਂ ਆ ਯਾਰ।
ਆ ਤੂੰ ਜਿੱਤਿਆ, ਰਾਹ ਰੋਣ ਨਾ ਲੱਗ ਪਈ।
ਚਲੋ ਚਲੋ ਜੀ, ਫਾਈਨਲੀ ਇਸ ਵਲੌਗ ਦੀ ਵਿਨਰ ਮੈਂ ਬਣਦੀ ਹੂੰ ਤੇ ਮੈਂ ਦੋ ਸੌ ਰੁਪਏ ਜਿੱਤ ਚੁੱਕੀ ਹੂੰ। ਹਾਲਾਂਕਿ ਜ਼ਿਆਦਾ ਕੁਐਸਚਨਸ ਸਾਨੂੰ ਸਮਝ ਨਹੀਂ ਆਏ, ਜਿੰਨੇ ਕੁ ਆਏ ਅਸੀਂ ਕਰ ਦਿੱਤਾ ਕੁਐਸਚਨ ਆਨਸਰ ਵਾਲਾ ਵਲੌਗ, ਤੇ ਗਾਂਹ ਹੋਰ ਚੇਤੇ ਆਉਣਗੇ ਤਾਂ ਅਸੀਂ ਹੋਰ ਕਰਾਂਗੇ। ਤੇ ਫਾਈਨਲੀ ਆਹ ਜਿਹੜੇ ਦੋ ਸੌ ਰੁਪਏ ਨੇ, ਇਹਨਾਂ ਨੂੰ ਮੈਂ ਮਾਰਕ ਇਹ ਇਸ ਤਰ੍ਹਾਂ ਹੀ ਸਾਂਭ ਕੇ ਰੱਖਣੇ ਆ। ਅਸੀਂ ਮਾਰਕੀਟ ਚੱਲਾਂਗੇ ਤੇ ਇਹਨਾਂ ਦੋ ਸੌ ਰੁਪਈਆ ਨੂੰ ਮੈਂ ਕਿੱਥੇ ਖਰਚ ਕਰਾਂਗੀ, ਕੀ ਕਰਾਂਗੇ ਇਹਨਾਂ ਦਾ, ਉਹ ਨੈਕਸਟ ਵਲੌਗ ਦੇ ਵਿੱਚ ਅਸੀਂ, ਨੈਕਸਟ ਨਹੀਂ, ਜਦੋਂ ਵੀ ਅਸੀਂ ਵਲੌਗ ਅਪਲੋਡ ਕਰਾਂਗੇ ਨਾ, ਦੋ ਸੌ ਰੁਪਏ ਦੀ ਚਰਚਾ ਜ਼ਰੂਰ ਕਰਾਂਗੇ। ਤੇ ਕੁਐਸਚਨ ਆਨਸਰ ਤਾਂ ਹਾਰੇ ਤਾਂ ਤੁਸੀਂ ਹੋ ਨਾ,
ਹਾਂਜੀ, ਉਹ ਕੋਈ ਗੱਲ ਨਹੀਂ, ਮਿਹਨਤ ਮੇਰੀ ਆ, ਬਾਲਟੀ ਭਰ ਕੇ ਲਿਆਂਦੀ ਹੈ ਜੀ।
ਬਾਲਟੀ ਡੁੱਬੇ ਤੁਸੀਂ ਖਾਦੇ ਜ਼ਿਆਦਾ, ਮੈਂ ਥੋੜ੍ਹਾ ਨਾ ਖਾਦੇ ਆ।
ਹਾਂ, ਤਾਂ ਫਿਰ ਜਿੱਤਿਆ ਕੌਣ ਚਾਹੀਦਾ? ਤੁਹਾਨੂੰ ਤਰਸ ਹੋਣਾ ਚਾਹੀਦਾ ਮੇਰੇ 'ਤੇ ਜੀ, ਵਿਨਰ ਮੈਂ ਹੋਣਾ ਚਾਹੀਦਾ ਜੀ।
ਮੈਂ ਮੈਂ ਵਿਚਾਰਾ ਬਣ ਕੇ ਬੈਠਾ।
ਮੈਂ ਵਿਚਾਰਾ ਜੀ, ਇਹ ਮੈਨੂੰ ਧੋਖੇ ਨਾਲ ਜਿੱਤੀ ਹੈ ਜੀ, ਇਹਨੇ ਧੋਖਾ ਕੀਤਾ ਜੀ ਮੇਰੇ ਨਾਲ ਜੀ। ਅਤੇ ਇਸ ਕਰਕੇ ਮੈਨੂੰ ਕੁਐਸਚਨ ਆਨਸਰ ਕੁਐਸਚਨ ਆਉਣ ਨਹੀਂ ਦੇ ਸੀਗੇ, ਦਵਾ ਸਾਡਾ ਆਪਣੇ ਆਪਣੇ ਪੁੱਛੀ ਜਾਂਦੀ ਸੀਗੀ। ਇਸ ਲਈ ਤੁਸੀਂ ਦੇਖ ਤੁਸੀਂ ਦੇਖ ਸਕਦੇ ਵੀਡੀਓ 'ਚ ਜੀ, ਮੈਨੂੰ ਘੱਟ ਬੋਲਣ ਦਿੱਤਾ ਗਿਆ ਜੀ ਇਸ ਵੀਡੀਓ 'ਚ।
ਤਾਂ ਕੋਈ
ਇਸ ਕਰਕੇ ਮੈਂ ਥੋੜ੍ਹਾ ਥੋੜ੍ਹਾ ਲੀਜ਼ੀ ਫੀਲ ਕਰ ਰਿਹਾ ਜੀ।
ਮੇਰੇ ਨਾਲ ਅਤਿਆਚਾਰ ਹੋਇਆ।
ਇਸ ਕਰਕੇ ਨਾ ਇਹਨੇ ਮੇਰੇ ਨਾਲ ਅੱਤਿਆਚਾਰ ਕੀਤਾ ਇੱਥੇ, ਅਤੇ ਇਸ ਕਰਕੇ ਮੈਂ ਜਿੱਤਿਆ ਜੀ।
ਹੂੰ ਤੇ ਦੋ ਸੌ ਰੁਪਏ ਦੀ ਵਿਨਰ ਮੈਂ ਆ। ਤੇ ਇੱਥੇ ਹੀ ਅਸੀਂ ਆਹ ਵਾਲੇ ਕੁਐਸਚਨ ਆਨਸਰ ਦੇ ਵਲੌਗ ਨੂੰ ਐਂਡ ਕਰਦੇ ਹਾਂ। ਤੁਸੀਂ ਕਮੈਂਟ ਕਰਕੇ ਦੱਸਿਓ ਕਿ ਕਿਸ ਤਰ੍ਹਾਂ ਦਾ ਸਾਡਾ ਵਲੌਗ ਸੀਗਾ, ਤੇ ਤੁਸੀਂ ਦੱਸਿਓ ਕਿ ਵਿਨਰ ਕੌਣ ਸੀ ਇਹ 'ਚ, ਤੁਸੀਂ ਖੁਦ ਦੇਖ ਕੇ ਡਿਸਾਈਡ ਕਰਿਓ। ਬਾਕੀ ਵਿਨਰ ਇਸ ਟਾਈਮ ਤੇ ਮੈਂ ਆ ਦੋ ਸੌ ਰੁਪਏ ਦੇ ਨਾਲ। ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਚਲੋ ਠੀਕ ਆ ਜੀ, ਇਸ ਕਰਕੇ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਆ ਜੀ। ਇਹਨੇ ਮੈਨੂੰ ਧੋਖੇ ਨਾਲ ਹਰਾ ਤਾ ਜੀ ਅਤੇ ਦੋ ਸੌ ਰੁਪਈਆ ਲੈ ਗਈ ਮੇਰੇ ਤੋਂ ਜੀ। ਮੈਂ ਮਸੀਂ ਦੋ ਸੌ ਰੁਪਈਆ ਇੱਧਰੋਂ ਉੱਧਰੋਂ ਫੜਿਆ ਸੀਗਾ ਜੀ, ਉਹ ਵੀ ਲੈ ਗਈ ਜੀ ਇਹ ਖਿੱਚ ਕੇ, ਤਾਂ ਹੁਣ ਮੈਂ ਕੰਗਾਲ ਹੋ ਗਿਆ ਜੀ। ਆਹ ਦੇਖੋ ਜੀ, ਮੈਂ ਮੇਰੇ ਤੋਂ ਆਹ ਕੱਛੇ ਆ ਜੀ, ਕੱਪੜੇ ਪਾਏ ਆ ਜੀ। ਇਸ ਕਰਕੇ ਜੀ ਚੱਪਲਾਂ ਵੀ ਮੇਰੀਆਂ ਟੁੱਟੀਆਂ ਪਈਆਂ ਜੀ। ਮੈਂ ਸੋਚਿਆ ਮੈਂ ਦੋ ਸੌ ਰੁਪਈਆ ਜਿੱਤ ਕੇ ਚੱਪਲਾਂ ਚੁੱਪਲਾਂ ਲਊਂਗਾ, ਅਤੇ ਇਹਨੇ ਉਹ ਵੀ ਧੋਖੇ ਨਾਲ ਜਿੱਤ ਲਿਆ ਜੀ।
ਓ ਮਾਈ ਗॉड।
ਕਿਰਪਾ ਕਰਕੇ ਜੀ ਮੇਰੀ ਸਹਾਇਤਾ ਕਰੋ ਜੀ, ਇਹਨੇ ਮੈਨੂੰ ਧੋਖੇ ਨਾਲ ਹਰਾਇਆ ਜੀ।
ਇਹ ਕੁਐਸਚਨ ਆਨਸਰ ਵਲੌਗ ਹੈ, ਇਹ ਗਰੀਬੀ ਦਿਖਾਉਣ ਵਾਲਾ ਵਲੌਗ ਨਹੀਂ ਹੈ।
ਗਰੀਬੀ ਨਹੀਂ ਉਹ, ਮੈਂ ਦੋ ਸੌ ਰੁਪਈਆ ਜਿੱਤ ਜਿੱਤਣਾ ਸੀਗਾ ਤਾਂ ਇਹ ਹਰਾ ਤਾ ਮੈਨੂੰ ਜੀ।
ਉਹ ਮੈਂ ਜਿੱਤਿਆ। ਕੋਈ ਨਹੀਂ, ਉਹ ਸਾਡੇ ਸਬਸਕ੍ਰਾਈਬਰ ਡਿਸਾਈਡ ਕਰਨਗੇ ਕਿ ਵਲੌਗ ਕੌਣ ਜਿੱਤਿਆ। ਤੁਸੀਂ ਦੇਖਿਓ, ਖੁਦ ਡਿਸਾਈਡ ਕਰਿਓ ਜੀ ਕੌਣ ਜਿੱਤਿਆ ਵਾਲਾ ਵਲੌਗ ਅਸੀਂ ਅਪਲੋਡ ਕਰ ਦਾਂਗੇ। ਹੈਂ, ਚੰਗਾ ਜੀ, ਸਤਿ ਸ਼੍ਰੀ ਅਕਾਲ।
ਚਲੋ ਠੀਕ ਆ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਬਲੌਗ ਜ਼ਰੂਰ ਦੇਖਿਓ ਜੀ ਅਤੇ ਕਮੈਂਟ ਕਰਕੇ ਮੈਂ ਹੀ ਹੋਣਾ ਤੁਹਾਡੇ ਹਿਸਾਬ ਨਾਲ ਤਾਂ।
ਹੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਹਿਸਾਬ ਨਾਲ ਵਿਨਰ ਕੌਣ ਸੀ। Comment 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 comment.
ਠੀਕ ਆ ਜੀ, ਚਲੋ ਠੀਕ ਆ ਜੀ, ਚੰਗਾ ਜੀ, ਬਾਏ ਜੀ। ਇਹ ਦੋ ਸੌ ਰੁਪਏ ਦਾ ਹੀ ਕੋਈ ਖਾਵਾਂਗੇ ਜੀ, ਢਿੱਡ ਭੁੱਖ ਬਹੁਤ ਲੱਗੀ ਸੀਗੀ।
ਮੈਂ ਖਾਵਾਂਗੀ, ਉਹ ਅਸੀਂ ਖਾਵਾਂਗੇ, ਮੈਂ ਜਿੱਤੀ ਹੂੰ।
ਤਾਂ ਨਾਲ ਦਾ ਮੈਂ ਹੀ ਸੀਗਾ।
ਉਹ ਵਲੌਗ ਦਾ ਉਹਨਾਂ ਨੂੰ ਸ਼ੇਅਰ ਵੀ ਕਰਨਾ ਕਿ ਦੋ ਸੌ ਰੁਪਏ ਦਾ, ਦੋ ਸੌ ਰੁਪਏ ਦਾ ਕੀਤਾ ਕਿ ਉਹਨਾਂ ਨਾਲ ਵਲੌਗ ਵੀ ਸ਼ੇਅਰ ਕਰਨਾ।
ਜਿੱਤੀ ਆ, ਹਰਾਇਆ ਕਿੰਨੇ ਆ? ਹਰਾਇਆ ਕਿੰਨੇ? ਹਰਾਇਆ ਕਿੰਨੇ ਆ?
ਕੀ?
ਹਰਾਇਆ ਕਿ ਜਿਤਾਇਆ ਕਿੰਨੇ ਸੱਚ?
ਮੈਂ ਜਿੱਤੀ ਹੂੰ ਖੁਦ।
ਜਿਤਾਇਆ ਕਿੰਨੇ ਆ?
ਕੋਈ ਇਹ ਲੜਾਈ ਦਾ ਵਲੌਗ ਨਹੀਂ ਹੈ, ਇਹ ਕੁਐਸਚਨ ਆਨਸਰ ਦਾ ਵਲੌਗ ਨੂੰ ਐਂਡ ਕਰੋ।
ਨਹੀਂ, ਮੈਂ ਪੁੱਛਦਾ ਜਿਤਾਇਆ ਕਿੰਨੇ ਆ?
ਮੈਂ ਖੁਦ ਜਿੱਤੀ ਹੂੰ ਮੇਰੀ ਮਿਹਨਤ ਨਾਲ।
ਕਾਹਦੀ ਮਿਹਨਤ ਨਾਲ? ਜੇ ਮੈਂ ਉਹ ਘੱਟ ਉਹ ਪੁੱਛਦਾ ਸਵਾਲ ਤਾਂ ਫਿਰ।
ਤਾਂ ਅਗਲੀ ਵਾਰੀ ਤੁਸੀਂ ਕੁਐਸਚਨ ਆਨਸਰ ਕਰ ਰਹੇ ਹੋ, ਜਦੋਂ ਵਿਚਾਰੇ ਬਣ ਕੇ ਨਾ ਬੈਠੇ ਹੋਣ। ਚਲੋ ਚੰਗਾ ਜੀ।
ਚਲੋ ਠੀਕ ਆ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।